ਇਸ ਗੀਤਕਾਰ ਦੇ ਗੀਤ ਗਾ ਕੇ ਕਰੋੜਾਂ ਦੇ ਵਿੱਚ ਪਹੁੰਚ ਗਏ ਕਲਾਕਾਰ, ਪਰ ਇਹ ਅੱਜ ਵੀ ਮੰਜਿਆਂ ਦੀਆਂ ਚੁਗਾਠਾਂ, ਰੰਦੇ ਫੇਰਨ ਜੋਗਾ ਤੇ ਦਰਵਾਜ਼ੇ ਲਾਉਣ ਜੋਗਾ ਰਹਿ ਗਿਆ। ਅੱਤ ਦੀ ਗਰੀਬੀ ਦੇ ਵਿੱਚ ਗੁਜ਼ਰ ਰਿਹਾ ਇਹ ਗੀਤਕਾਰ, ਜਿਹਨੇ ਕਿ ਐਡੇ ਐਡੇ ਹਿੱਟ ਗੀਤ ਦਿੱਤੇ, ਜਿਨ੍ਹਾਂ ਦੇ ਵਿੱਚੋਂ ਰਾਜ ਬਰਾੜ ਦਾ ਤੁਸੀਂ ਗੀਤ ਸੁਣਿਆ ਹੀ ਹੋਣਾ, ਤੁਸੀਂ ਮਸ਼ਹੂਰ ਬੜੇ ਹੋ ਗਏ, ਅਸੀਂ ਬਦਨਾਮ ਬੜੇ ਹੋ ਗਏ। ਫਿਰ ਤੁਸੀਂ ਸੁਰਜੀਤ ਭੁੱਲਰ ਦੀ ਆਵਾਜ਼ ਦੇ ਵਿੱਚ ਗਾਣਾ ਸੁਣਿਆ ਹੋਣਾ, ਦਿਨ ਤੇਰੇ ਤੇ ਬਹਾਰਾਂ ਵਾਲੇ ਆਏ ਹੋਏ ਨੇ, ਸਾਡੇ ਉੱਤੇ ਕਿੰਜ ਗੁਜ਼ਰੀ, ਦਿਨ ਤੇਰੇ ਤੇ ਬਹਾਰਾਂ ਵਾਲੇ ਆਏ ਹੋਏ ਨੇ। ਇਹ ਗੀਤ ਪਹਿਲੀਆਂ 'ਚ ਹਿੱਟ ਰਿਹਾ। ਉਸ ਤੋਂ ਬਾਅਦ ਗਿੱਪੀ ਗਰੇਵਾਲ, ਐਮੀ ਵਿਰਕ, ਸੰਦੀਪ ਅਖਤਰ, ਅਨੇਕਾਂ ਹੀ, ਕਿੰਨੇ ਕੁ ਮੈਂ ਨਾਮ ਲੈ ਦੇਵਾਂ ਜਿਨ੍ਹਾਂ ਨੂੰ ਇਸ ਬਾਈ ਨੇ ਗੀਤ ਦਿੱਤੇ, ਇਹਦੇ ਗੀਤ ਗਾਏ। ਪਰ ਇਹਨਾਂ ਨੇ ਗੀਤ ਗਾ ਕੇ ਬਾਈ ਨੂੰ ਦਿੱਤਾ ਕੀ? ਕੱਖ ਨਹੀਂ। ਕਿਸੇ ਨੇ ਕੋਈ ਮਿਹਨਤਾਨਾ ਨਹੀਂ ਦਿੱਤਾ। ਇਹਦੇ ਗੀਤ ਗਾ ਕੇ ਆਪ ਲਾਈਵ ਪ੍ਰੋਗਰਾਮ ਵੀ ਲਾਏ, ਅਖਾੜੇ ਵੀ ਲਾਏ, ਕੰਪਨੀਆਂ ਤੋਂ ਵੀ ਲਏ, ਪਰ ਇਸ ਬੰਦੇ ਦੇ ਪੱਲੇ ਕੱਖ ਨਹੀਂ ਪਾਇਆ। ਤੁਸੀਂ ਦੱਸੋ, ਐਡਾ ਸੁਪਰ ਹਿੱਟ ਗੀਤ ਹੋਵੇ, ਤੁਸੀਂ ਮਸ਼ਹੂਰ ਬੜੇ ਹੋ ਗਏ, ਅਸੀਂ ਬਦਨਾਮ ਬੜੇ ਹੋ ਗਏ, ਹੈਨਾ? ਤੇ ਫਿਰ ਬੰਦਾ ਫਿਰ ਆ ਗੁਮਨਾਮੀ ਦੀ ਜ਼ਿੰਦਗੀ ਰੰਦੇ ਲਾ ਕੇ ਤੇ ਮੰਜਿਆਂ ਦੀਆਂ ਚੁਗਾਠਾਂ ਠੋਕ ਕੇ ਤੇ ਦਰਵਾਜ਼ੇ ਲਾਉਂਦਾ ਹੋਵੇ ਤੇ ਅੱਤ ਦੀ ਗਰੀਬੀ ਦੇ ਵਿੱਚ ਐਦਾਂ ਦੇ ਗੀਤ ਲਿਖਣ ਵਾਲਾ ਰੁਲਦਾ ਹੋਵੇ, ਤੇ ਸਾਨੂੰ ਤੇ ਸਾਡੇ ਸਮਾਜ ਨੂੰ ਕੁਝ ਸੋਚਣਾ ਤਾਂ ਪਊਗਾ ਹੀ। ਮੈਂ ਚਾਹੁੰਦਾ ਆ ਆਪਾਂ ਇਸ ਗੀਤਕਾਰ ਲਈ ਇੱਕ ਹਾਅ ਦਾ ਨਾਅਰਾ ਮਾਰੀਏ, ਇਹਦੀ ਆਵਾਜ਼ ਲੋਕਾਂ ਤੱਕ ਪਹੁੰਚਾ ਸਕੀਏ, ਤਾਂ ਕੁਝ ਉਹਨਾਂ ਵੱਡੇ ਵੱਡੇ ਸਿੰਗਰਾਂ ਨੂੰ ਕੁਝ ਥੋੜ੍ਹੀ ਬਹੁਤੀ ਸ਼ਰਮ ਆਵੇ, ਤਾਂ ਜੋ ਗੀਤਕਾਰਾਂ ਨੂੰ ਗਾਹਾਂ ਮਿਹਨਤਾਨਾ ਦੇਣਾ ਤਾਂ ਸ਼ੁਰੂ ਕਰ ਦੇਣ। ਤੇ ਮੈਂ ਇਹੋ ਹੀ ਮੇਰੀ ਗੁਜ਼ਾਰਿਸ਼ ਆ ਕਿ ਮਿੰਟੂ ਮੁਕਤਸਰ ਨੇ ਅਨੇਕਾਂ ਗੀਤ ਸੁਪਰ ਡੁਪਰ ਹਿੱਟ ਦਿੱਤੇ ਇੰਡਸਟਰੀ ਨੂੰ ਤੇ ਇਹਨਾਂ ਪੰਜਾਬੀ ਕਲਾਕਾਰਾਂ ਨੇ ਗਾਏ। ਇੱਕ ਪਾਸੇ ਤਾਂ ਬਲਜੀਤ ਬਲਜੀਤ ਵਰਗੇ, ਬਲਜੀਤ ਬੀਤ ਬਲਜੀਤ ਵਰਗੇ ਕਹਿੰਦੇ ਆ ਵੀ ਮੈਂ ਇੱਕ ਗੀਤ ਦਾ ਕਰੋੜ ਰੁਪਈਆ ਲੈ ਲੈਣਾ ਆ, ਤੇ ਇੱਥੇ ਕਰੋੜ ਤਾਂ ਛੱਡੋ, ਇੱਕ ਹਜ਼ਾਰ ਹੀ ਦੇ ਜਾਂਦੇ। ਇਹ ਬੰਦੇ ਨੇ ਪੱਲਿਓਂ ਪੈਸੇ ਲਾ ਕੇ ਚੰਡੀਗੜ੍ਹ ਜਾ ਕੇ ਖਰਚੇ ਕਰਕੇ, ਬੱਸਾਂ 'ਚ ਕਿਰਾਏ ਖਰਚ ਕੇ, ਦਿਹਾੜੀਆਂ ਭੰਨ ਕੇ ਗੀਤ ਦਿੱਤੇ, ਗੀਤ ਚੱਲੇ, ਸਾਰਾ ਕੁਝ ਵਧੀਆ। ਹੁਣ ਗਿੱਪੀ ਗਰੇਵਾਲ ਕੋਈ ਘੱਟ ਨਹੀਂ ਹੈਗਾ, ਐਮੀ ਵਿਰਕ ਕੋਈ ਘੱਟ ਨਹੀਂ ਹੈਗਾ, ਸੰਦੀਪ ਅਖਤਰ ਵੀ ਕੋਈ ਘੱਟ ਨਹੀਂ ਸੀਗਾ, ਤੇ ਰਾਜ ਬਰਾੜ ਵੀ ਤੇ ਸੁਰਜੀਤ ਭੁੱਲਰ ਤੇ ਹੋਰ ਅਨੇਕਾਂ ਸਿੰਗਰ ਕਈ ਆ, ਮੇਰੇ ਨਾਮ ਨਹੀਂ ਯਾਦ ਆਉਂਦੇ, ਉਹ ਕੋਈ ਘੱਟ ਨਹੀਂ, ਸਟਾਰ ਨੇ। ਇਸ ਵੇਲੇ ਉਹਨਾਂ ਨੂੰ ਇਸ ਗੀਤਕਾਰ ਦਾ ਸੋਚਣਾ ਨਹੀਂ ਸੀ ਚਾਹੀਦਾ ਕਿ ਇਹ ਅੱਤ ਦੀ ਗਰੀਬੀ ਵਿੱਚ ਇਸ ਤਰ੍ਹਾਂ ਹੀ ਦਿਨ ਕੱਟਦਾ ਰਹੇ ਤੇ ਗੀਤ ਲਏ, ਚਲੋ ਭਾਈ ਛੱਡੋ ਖਹਿੜਾ। ਮੈਂ ਚਾਹੁੰਦਾ ਜਿੰਨੇ ਵੀ ਇਸ ਤਰ੍ਹਾਂ ਦੇ ਮਿੰਟੂ ਮੁਕਤਸਰ ਵਰਗੇ ਗੀਤਕਾਰ ਨੇ, ਜਿਹੜੇ ਗੁਮਨਾਮੀ ਦੀ ਜ਼ਿੰਦਗੀ ਵਿੱਚ ਗੁਮਨਾਮੀ ਦੀ ਜ਼ਿੰਦਗੀ ਬਤੀਤ ਕਰ ਰਹੇ ਆ, ਜਿਨ੍ਹਾਂ ਨੇ ਕਿ ਐਡੇ ਐਡੇ ਵਧੀਆ ਗੀਤ ਇੰਡਸਟਰੀ ਦੀ ਝੋਲੀ ਪਾਏ ਆ ਔਰ ਦੁਨੀਆ ਨੇ ਇਹ ਗੀਤ ਸੁਣੇ ਵੀ ਆ ਤੇ ਲੋਕਾਂ 'ਚ ਕਾਫੀ ਮਸ਼ਹੂਰ ਵੀ ਹੋਏ ਆ, ਪਰ ਹੋਇਆ ਕੀ ਇੱਥੇ ਵੀ ਇਹਨਾਂ ਦਾ ਨਾਮ ਅੱਗੇ ਓਨਾ ਨਹੀਂ ਖੁੱਲ੍ਹ ਕੇ ਆ ਸਕਿਆ ਵੀ ਜਿੰਨਾ ਆਉਣਾ ਚਾਹੀਦਾ ਸੀਗਾ। ਇਹੋ ਹੀ ਮੇਰੀ ਤਾਂ ਬੇਨਤੀ ਆ ਵੀ ਇਸ ਬੰਦੇ ਦਾ ਕ੍ਰੈਡਿਟ ਇਹਨੂੰ ਜ਼ਰੂਰ ਮਿਲਣਾ ਚਾਹੀਦਾ। ਸੋ ਦੋਸਤੋ, ਮੇਰੀ ਗੁਜ਼ਾਰਿਸ਼ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਇਸ ਬੰਦੇ ਬਾਰੇ ਵੀ ਪਤਾ ਲੱਗੇ, ਇਸ ਮਸ਼ਹੂਰ ਗੀਤਕਾਰ ਬਾਰੇ ਵੀ ਪਤਾ ਲੱਗੇ ਤੇ ਐਡੇ ਸੁਪਰ ਡੁਪਰ ਹਿੱਟ ਗੀਤ ਦੇਣ ਤੋਂ ਬਾਅਦ ਇਹ ਗੁੰਮਨਾਮ ਕਿਉਂ ਆ, ਇਹ ਸੋਚਣ ਦਾ ਹੈ ਤੇ ਤੁਸੀਂ ਵੀ ਮੈਨੂੰ ਦੱਸਣਾ। ਧੰਨਵਾਦ।